ਗਰਮੀ ਦੇ ਮੌਸਮ ਦੇ ਵਿੱਚ ਜੰਗਲਾਂ ਦੇ ਵਿੱਚ ਬਣੇ ਪਾਣੀ ਦੇ ਸਰੋਤ ਸੁੱਕਣ ਲੱਗ ਜਾਂਦੇ ਹਨ, ਜਿਸ ਨੂੰ ਲੈ ਕੇ ਜੰਗਲੀ ਜੀਵਾਂ ਨੂੰ ਆਪਣੀ ਪਿਆਸ ਬੁਝਾਉਣ ਦੇ ਲਈ ਕਈ ਵਾਰ ਆਬਾਦੀ ਦੇ ਇਲਾਕੇ ਦੇ ਵਿੱਚ ਜਾਣਾ ਪੈਂਦਾ ਹੈ। ਪਰ ਇਹੋ ਜਿਹਾ ਇਹਨਾਂ ਜੰਗਲੀ ਜੀਵਾਂ ਦੀ ਪਿਆਸ ਬੁਝਾਉਣ ਦੇ ਲਈ ਨੂਰਪੁਰ ਬੇਦੀ ਦੇ ਅਧੀਨ ਪੈਣ ਵਾਲੇ ਕਾਨਪੁਰ ਖੂਹੀ ਦੇ ਇੱਕ ਸਮਾਜ ਸੇਵੀ ਨੌਜਵਾਨ ਹਰਪਾਲ ਸਿੰਘ ਪਾਲੀ ਇਹਨਾਂ ਜੰਗਲੀ ਜੀਵਾਂ ਦਾ ਜੀਵਨ ਦਾ ਸਹਾਰਾ ਬਣ ਰਹੇ ਹਨ ਅਤੇ ਇਹਨਾਂ ਜੰਗਲੀ ਜੀਵਾਂ ਦੀ ਪਿਆਸ ਬੁਝਾਉਣ ਦੇ ਲਈ ਆਪਣੇ ਨਿੱਜੀ ਖਰਚੇ ਦੇ ਉੱਤੇ 25 ਦੇ ਕਰੀਬ ਹੋਦੀਆਂ ਬਣਾ ਕੇ ਉਹਨਾਂ ਦੇ ਵਿੱਚ ਪਾਣੀ ਦੀ ਸੇਵਾ ਰੋਜ਼ਾਨਾ ਕਰ ਰਹੇ ਹਨ। ਇਸ ਵਕਤ ਅਸੀਂ ਮੌਜੂਦ ਹਾਂ ਕਾਨਪੁਰ ਖੂਹੀ ਦੇ ਜੰਗਲਾਂ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਹਰਪਾਲ ਸਿੰਘ ਪਾਲੀ ਜੀ ਆਪਣੇ ਟਰੈਕਟਰ ਤੇ ਟੈਂਕਰ ਦੇ ਨਾਲ ਜੰਗਲੀ ਜੀਵਾਂ ਦੀ ਪਿਆਸ ਬੁਝਾਉਣ ਦੇ ਲਈ ਇੱਕ ਕੱਚੀ ਹੋਦੀ ਦੇ ਵਿੱਚ ਪਾਣੀ ਪਾ ਰਹੇ ਨੇ, ਤਾਂ ਜੋ ਸ਼ਾਮ ਦੇ ਟਾਈਮ ਜਾਂ ਦਿਨ ਦੇ ਟਾਈਮ ਜੰਗਲੀ ਜਾਨਵਰ ਆਪਣੀ ਪਿਆਸ ਬੁਝਾਉਣ ਦੇ ਲਈ ਇੱਥੇ ਆਉਣ ਤੇ ਪਾਣੀ ਪੀਣ। ਇਸ ਵਕਤ ਸਾਡੇ ਨਾਲ ਮੌਜੂਦ ਨੇ ਹਰਪਾਲ ਸਿੰਘ ਪਾਲੀ ਜੀ। ਪਾਲੀ ਜੀ, ਪਹਿਲਾਂ ਤਾਂ Dainik Savera ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਤੇ ਇੱਥੇ ਆਉਣ 'ਤੇ, ਕਿਉਂਕਿ ਇਹ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਆਮ ਦੇਖਿਆ ਜਾਂਦਾ ਹੈ ਕਿ ਜੰਗਲ ਦੇ ਵੀ ਜਿਹੜਾ ਘਾਹ ਫੂਸ ਹੈ, ਖਾਣੇ ਦੀ ਖੁਰਾਕ ਹੈ, ਉਹ ਸੁੱਕ ਜਾਂਦੀ ਆ। ਤੁਸੀਂ ਪਿੱਛੇ ਦੇਖ ਸਕਦੇ ਹੋ ਬਾਂਸ ਕਿਸ ਤਰ੍ਹਾਂ ਸੁੱਕੀ ਹੋਈ ਹੈ, ਹਰੇ ਪੱਤੇ, ਫਲਦਾਰ ਦਰੱਖਤ ਹੈ ਜਿਹੜੇ ਉਹ ਤਾਂ ਰਹੇ ਹੀ ਨਹੀਂ, ਕਿਉਂਕਿ ਜਿਹੜੀਆਂ ਵਾਢਾਂ ਹੀ ਇੰਨੀਆਂ ਜ਼ਿਆਦਾ ਜੰਗਲ ਦੇ ਵਿੱਚ ਲੱਗੀਆਂ ਹੋਈਆਂ ਹੈ। ਅਸੀਂ ਆਪਣੇ ਸਵਾਰਥ ਵਾਸਤੇ ਜਿਹੜਾ ਜੰਗਲੀ ਪੰਛੀ ਹੈ ਉਹਨਾਂ ਦਾ ਰਹਿਣ ਬਸੇਰਾ ਉਹ ਅਸੀਂ ਖਤਮ ਕਰ ਰਹੇ ਹਾਂ ਕਿਤੇ ਤੇ ਕਿਤੇ। ਅਤੇ ਬਹੁਤ ਜਿਹੜੀਆਂ ਅੱਗਾਂ ਲੱਗ ਰਹੀਆਂ, ਇਹ ਵੀ ਬਹੁਤ ਮਾੜਾ ਕੰਮ ਹੈ, ਕਿਉਂਕਿ ਅੱਗ ਜਿਹੜੀ ਜੰਗਲ ਦੇ ਵਿੱਚ ਅੱਗ ਲਾਣੀ, ਉਹਦੇ ਵਿੱਚ ਲੱਖਾਂ ਹੀ ਜੀਆ ਜੰਤ ਸੜ ਕੇ ਸੁਆਹ ਹੋ ਜਾਂਦਾ ਹੈ। ਅਤੇ ਇਸ ਕਰਕੇ ਅਸੀਂ ਅਪੀਲ ਵੀ ਕਰਦੇ ਹਾਂ ਜਨਤਾ ਨੂੰ ਕਿ ਜਿੱਥੇ ਕਿ ਇਹਨਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਆਪਣੇ ਨੇੜੇ ਤੇੜੇ ਇਹਨਾਂ ਬੇਜ਼ੁਬਾਨ ਜੰਗਲੀ ਜਾਨਵਰ ਜਾਂ ਪੰਛੀਆਂ ਵਾਸਤੇ ਪਾਣੀ ਦੇ ਉਪਰਾਲੇ ਜ਼ਰੂਰ ਕਰੀਏ, ਤਾਂ ਜੋ ਜਿਨ੍ਹਾਂ ਦੀਆਂ ਪ੍ਰਜਾਤੀਆਂ ਉਹ ਬਚਾਈਆਂ ਜਾ ਸਕਣ।
ਜੇ ਗੱਲ ਕੀਤੀ ਜਾਵੇ ਹਰਪਾਲ ਜੀ, ਕਦੋਂ ਤੋਂ ਪ੍ਰੇਰਨਾ ਮਿਲੀ ਹੈ ਇਹ ਕੰਮ ਦੇ ਵਿੱਚ, ਕਿੰਨੇ ਸਮੇਂ ਤੋਂ ਲੱਗੇ ਹੋਏ ਨੇ ਤੁਸੀਂ ਇਹ ਸੇਵਾ ਕਰਨ ਦੇ ਲਈ?
ਇਹ ਸੇਵਾ ਲਗਭਗ 2010 ਦੇ ਵਿੱਚ ਅਸੀਂ ਸ਼ੁਰੂ ਕਰ ਦਿੱਤੀ ਤੀ ਅਤੇ ਉਸ ਟਾਈਮ ਸਾਡੇ ਕੋਲ ਇੱਕ ਵੈਨ ਤੀ, ਉਹਦੇ 'ਚ 800 ਸੀਸੀ 800 ਲੀਟਰ ਪਾਣੀ ਲੈ ਕੇ 3-4 ਚਵੱਚੇ ਜੰਗਲ ਦੇ ਵਿੱਚ, ਅਤੇ ਹੌਲੀ ਹੌਲੀ ਜਿਸ ਤਰ੍ਹਾਂ ਆਏ ਸਾਲ ਚਵੱਚੇ ਸਾਡੇ ਹੌਦੀਆਂ ਬਣਦੇ, ਉਹ ਹੌਦੀਆਂ ਦੇ ਰੂਪ ਦੇ ਵਿੱਚ ਬਦਲ ਗਏ। ਚਵੱਚੇ ਦੇ 2, 3, 400 ਲੀਟਰ ਦੇ, ਪਰ ਹੁਣ ਜਿਹੜੀਆਂ ਹੌਦੀਆਂ ਉਹ 5, 10,000, 15,000 ਲੀਟਰ ਤੱਕ ਬਣ ਚੁੱਕੀਆਂ। ਜਿਹੜਾ ਹੁਣ ਅਗਲਾ ਟੀਚਾ ਸਾਡਾ ਉਹ ਜਿਹੜੇ ਪੁਰਾਤਨ ਟੋਭੇ ਹੈ ਉਹਨਾਂ ਨੂੰ ਸਾਂਭਣ ਦਾ, ਕਿਉਂਕਿ ਕੁਦਰਤੀ ਬਰਸਾਤੀ ਪਾਣੀ ਹੈ ਜਿਹੜਾ ਜੰਗਲ ਦੇ ਵਿੱਚ ਉਹ ਸਾਂਭਿਆ ਜਾ ਸਕਦਾ ਹੈ, ਜੇਕਰ ਅਸੀਂ ਥੋੜ੍ਹੇ ਜਿਹੇ ਛੋਟੇ ਛੋਟੇ ਉਪਰਾਲੇ ਕਰੀਏ, ਜਿਸ ਤਰ੍ਹਾਂ ਨਰੇਗਾ ਇਹਨਾਂ ਨੂੰ ਲਾ ਕੇ ਟੋਭਿਆਂ ਦੀ ਸਫਾਈ ਕਰਾਈ ਜਾ ਸਕੇ। ਜਿਸ ਤਰ੍ਹਾਂ ਅਸੀਂ ਇੱਕ ਟੋਭਾ ਇੱਥੇ ਨਾਲ ਹੈ, ਉਹਦੀ ਸਫਾਈ ਕਰਾਈ ਪਿਛਲੇ ਸਾਲ, ਲਗਭਗ 30 ਘੰਟੇ ਮਸ਼ੀਨ ਦੇ ਵੀ ਲੱਗੇ ਹੈ, ਤਾਂ ਜੋ ਜਦੋਂ ਸਾਫ਼ ਹੋ ਗਿਆ ਤਾਂ ਉਹਦੇ ਵਿੱਚ ਪਾਣੀ ਖੜ੍ਹਨਾ ਸ਼ੁਰੂ ਹੋ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਜਾਨਵਰਾਂ ਨੂੰ ਪਿਆਸ ਬੁਝਾਈ ਜਾ ਸਕਦੀ ਹੈ।
ਪ੍ਰੇਰਨਾ ਦੀ ਗੱਲ ਕੀਤੀ ਜਾਵੇ, ਮਾਤਾ ਤੋਂ ਕਹਿੰਦੇ ਪ੍ਰੇਰਨਾ ਮਿਲੀ ਹੈ ਹਰਪਾਲ ਸਿੰਘ ਪਾਲੀ ਨੂੰ, ਕੀ ਕਹਿੰਦੇ, ਕਿਵੇਂ ਪ੍ਰੇਰਨਾ ਮਿਲੀ ਹੈ?
7 ਸਾਲ ਦੀ ਉਮਰ ਦੇ ਵਿੱਚ ਮਾਤਾ ਜੀ ਨੇ ਘਰੋਂ ਇੱਕ ਰੱਸੀ ਅਤੇ ਇੱਕ ਬਾਲਟੀ, ਪਹਿਲੇ ਸਮੇਂ ਵਿੱਚ ਅਸੀਂ ਦੌਰ ਦੇਖਿਆ ਉਹ ਜਦੋਂ ਖੂਹਾਂ ਦੇ ਉੱਤੇ ਆਮ ਪਾਣੀ ਭਰੇ ਜਾਂਦੇ ਤੇ ਨਵੀਂ ਜਨਰੇਸ਼ਨ ਨੂੰ ਤਾਂ ਸ਼ਾਇਦ ਨਹੀਂ ਪਤਾ ਹੋਣਾ, ਅਤੇ ਇੱਕ ਘਰੋਂ ਲੱਜ ਅਤੇ ਬਾਲਟੀ ਲੈ ਕੇ ਜਾਣੀ ਅਤੇ ਲਗਭਗ 3 ਕਿਲੋਮੀਟਰ ਸਫ਼ਰ ਤੈਅ ਕਰਕੇ ਇੱਕ ਜੰਗਲ ਦੇ ਵਿੱਚ ਖੂਹ ਤਾਂ ਸੈਲਾਂ ਦੀ ਚਣਾਈ ਹੈ, ਉਹਦੇ ਵਿੱਚੋਂ ਪਾਣੀ ਕੱਢ ਕੇ ਝੱਕਰਿਆਂ ਦੇ ਵਿੱਚ ਪਾ ਕੇ ਰੱਖ ਕੇ ਆਉਂਦੇ ਤੇ ਉਹੀ ਮੇਰੇ ਜੀਵਨ ਦਾ ਸਭ ਤੋਂ ਵੱਡਾ ਜਿਹੜਾ ਸੇਵਾ ਵਾਲੇ ਪਾਸੇ ਨੂੰ ਮੋੜ ਹੋਇਆ ਹੈ, ਕਿਉਂਕਿ ਮਾਂ ਦੀ ਸਿੱਖਿਆ ਹੁੰਦੀ ਆ, ਭਾਵੇਂ ਬੱਚੇ ਨੂੰ ਚੋਰ ਬਣਾ ਦੇਵੇ ਜਾਂ ਸਾਧ ਬਣਾ ਦੇਵੇ ਜਾਂ ਸੇਵਾਦਾਰ ਬਣਾ ਦੇਵੇ।
ਉਸੇ ਸੇਵਾ ਨੂੰ ਅੱਗੇ ਵਧਾ ਰਹੇ ਹੋ?
ਉਸੇ ਸੇਵਾ ਨੂੰ ਅਸੀਂ ਅੱਗੇ ਵਧਾ ਰਹੇ।
ਹਰਪਾਲ ਸਿੰਘ ਜੀ, ਗੱਲ ਕੀਤੀ ਜਾਵੇ ਕਿੰਨਾ ਕੁ ਖਰਚਾ ਆ ਜਾਂਦਾ ਹੈ ਰੋਜ਼ਾਨਾ, ਕਦੋਂ ਪਾਣੀ ਪਾਉਂਦੇ ਹੋ, ਕਿਹੜੇ ਕਿਹੜੇ ਮਹੀਨਿਆਂ ਦੇ ਵਿੱਚ ਇਹ ਪਾਣੀ ਪਾਉਂਦੇ ਹੋ?
ਲਗਭਗ ਭਾਜੀ ਜਿਹੜੀ ਪਾਣੀ ਦੀ ਲੋੜ ਹੈ ਜਾਨਵਰ ਜਾਂ ਪੰਛੀ ਹੈ, ਉਹ ਫਰਵਰੀ ਤੋਂ ਹੀ ਪੈ ਜਾਂਦੀ ਹੈ, ਪਰ ਅਸੀਂ 1 ਫਰਵਰੀ ਤੋਂ 15 ਫਰਵਰੀ ਦੇ ਵਿੱਚ ਵਿੱਚ ਜਿਹੜੇ ਜੰਗਲ ਦੀ ਰਸਤੇ ਹੈ, ਕਿਉਂਕਿ ਸਾਡੀਆਂ ਹੌਦੀਆਂ ਜਿਹੜੀਆਂ ਰੋਡ ਤੋਂ ਰਿਹਾਇਸ਼ਾਂ ਤੋਂ ਬਹੁਤ ਜੰਗਲ ਦੇ ਵਿੱਚ ਆ ਕੇ ਹੈ, ਉੱਥੇ ਆਏ ਸਾਲ ਜਿਹੜੀਆਂ ਦਿੱਕਤਾਂ ਆਉਂਦੀਆਂ ਹੈ, ਰਸਤੇ ਬਣਾਉਣੇ ਪੈਂਦੇ ਹੈ, JCB ਲਾਉਣੀ ਪੈਂਦੀ ਹੈ ਮਸ਼ੀਨ, ਅਤੇ ਬਹੁਤ ਖਰਚੇ ਹੈ। ਉਹ ਤੋਂ ਬਾਅਦ ਰਸਤੇ ਪੱਧਰ ਕਰਕੇ ਟਰੈਕਟਰ ਦਾ ਜਿਹੜਾ ਰਸਤਾ ਸੀ ਜਾਂਦਾ ਕਰਦੇ ਹਾਂ, ਰੇਤ ਆ ਕੇ ਹੌਦੀਆਂ ਭਰ ਵੀ ਜਾਂਦੀਆਂ, ਉਹ ਫਿਰ ਹੱਥੀਂ ਕੱਢਣਾ ਪੈਂਦਾ ਸਾਰਾ ਹੀ ਰੇਤਾ, ਅਤੇ ਬਹੁਤ ਮਿਹਨਤ 15-20 ਦਿਨ ਸਾਡੇ ਇਸੇ ਕੰਮ ਪਰ ਲੱਗ ਜਾਂਦੇ ਹੈ, ਅਤੇ ਲਗਭਗ ਜਿਹੜੀ ਮਾਰਚ ਤੋਂ ਸੇਵਾ ਇਹ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਨਿੱਜੀ ਖਰਚੇ ਦੇ ਉੱਤੇ ਕਰ ਰਹੇ ਹੋ, ਕਿੰਨਾ ਕੁ ਖਰਚਾ ਰੋਜ਼ਾਨਾ ਆ ਜਾਂਦਾ ਹੈ?
ਲਗਭਗ ਜਿਹੜਾ ਖਰਚਾ ਹੈ, ਜੇ ਮਾਰਚ ਦਾ ਲਾਈਏ, ਮਾਰਚ 'ਚ 2 ਦਿਨ ਛੱਡ ਕੇ ਪਾਣੀ ਪੈਂਦਾ ਹੈ। ਜਿਹੜਾ ਇਹ ਮਈ ਜੂਨ ਮਹੀਨਾ ਹੈ, ਇਹਦੇ ਵਿੱਚ ਇੱਕ ਦਿਨ ਛੱਡ ਕੇ, ਹੁਣ ਜਿੱਦਾਂ ਆਹ ਮਹੀਨਾ ਚੱਲ ਰਿਹਾ ਹੈ, ਅੱਜ ਪਾਣੀ ਪਾਇਆ ਤਾਂ ਫਿਰ ਆਪਾਂ ਇੱਕ ਦਿਨ ਵਿੱਚ ਛੱਡਾਂਗੇ, ਅਤੇ ਲਗਭਗ ਇਹਦੇ ਔਸਤ ਗੇੜੇ ਜਿਹੜੇ 7-8 ਟਰੈਕਟਰ ਦੇ ਸ਼ਾਮ ਤੱਕ ਲੱਗ ਜਾਂਦੇ ਹੈ। ਅਤੇ ਜਿਹੜਾ ਖਰਚੇ ਦੀ ਗੱਲ ਹੈ, ਲਗਭਗ 1000 ਕੁ ਦਾ ਡੀਜ਼ਲ ਆਪਣਾ ਆਰਾਮ ਨਾਲ ਲੱਗ ਜਾਂਦਾ ਹੈ। ਜੇ ਆਪਣੇ ਕੋਲ ਵਿਹਲ ਨਹੀਂ ਹੈ, ਨਿੱਜੀ ਕੰਮ ਕਰਕੇ ਕਿਤੇ ਜਾਣਾ ਪੈਂਦਾ, ਤਾਂ ਡਰਾਈਵਰ 400-500 ਰੁਪਏ ਦਿਹਾੜੀ ਜਿਹੜੀ ਉਹਨੂੰ ਦੇ ਦਈਦੀ ਹੈ।
ਸਰਕਾਰ ਦੇ ਵੱਲੋਂ ਕਦੇ ਇਸ ਕੰਮ ਨੂੰ ਲੈ ਕੇ ਸਨਮਾਨਿਤ ਕੀਤਾ ਗਿਆ?
ਹਾਂਜੀ, ਬਿਲਕੁਲ ਕੀਤਾ ਗਿਆ ਜੀ। ਸਾਡੇ ਪੀਰ ਬਾਬਾ ਜਿੰਦਾ ਸ਼ਹੀਦ ਉੱਥੇ ਜਿਹੜਾ ਸਨਮਾਨਿਤ ਕੀਤਾ ਗਿਆ ਦਿਨੇਸ਼ ਚੱਢਾ ਜੀ ਵੱਲੋਂ, ਅਤੇ ਉਹ ਤੋਂ ਬਾਅਦ ਤਹਿਸੀਲ ਅਨੰਦਪੁਰ ਸਾਹਿਬ ਉੱਥੇ ਸਨਮਾਨਿਤ ਹੋਇਆ। ਉਹਨਾਂ ਤੋਂ ਬਾਅਦ DC ਸਾਹਿਬ ਰੂਪਨਗਰ, ਉਹਨਾਂ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਹੈ।
ਕਿਹੋ ਜਿਹਾ ਮਾਣ ਮਹਿਸੂਸ ਹੁੰਦਾ ਹੈ? ਲੋਕ ਵਾਟਰਮੈਨ ਕਹਿੰਦੇ ਹੋਣੇ ਆ ਵੀ ਜੰਗਲੀ ਜਾਨਵਰਾਂ ਦੀ ਜੇ ਪਿਆਸ ਬੁਝਾਉਂਦੇ ਆ ਤਾਂ ਹਰਪਾਲ ਸਿੰਘ ਪਾਲੀ ਵਾਟਰਮੈਨ ਦੇ ਨਾਂ ਤੇ ਜਾਣੀ ਕਿ ਬੁਲਾਇਆ ਜਾਂਦਾ, ਪੁਕਾਰਿਆ ਜਾਂਦਾ, ਤਾਂ ਆਪਣੇ ਆਪ ਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ?
ਦੇਖੋ ਜੀ, ਬਹੁਤ ਖੁਸ਼ੀ ਹੁੰਦੀ ਹੈ ਜਦ ਕੋਈ ਇਸ ਤਰ੍ਹਾਂ ਮਿਲਦਾ ਹੈ, ਅਤੇ ਜਿੱਥੇ ਵੀ ਜਾਂਦੇ ਹਾਂ, ਹੁਣ ਮੈਂ ਪਿਛਲੇ ਦਿਨੀ ਹੋਸਪਿਟਲ ਗਿਆ, ਉੱਥੇ ਵੀ ਮੈਨੂੰ ਬਹੁਤ ਬੰਦੇ ਜਿਹੜੇ ਕਿ ਮੈਂ ਆਪਣੀ ਦੱਸਦਾ ਕਿ 10-15 ਬੰਦਿਆਂ ਦੀ ਲਾਈਨ ਤੀ ਅਤੇ ਉਹਦੇ ਵਿੱਚੋਂ ਉਹਨਾਂ ਨੇ ਮੈਨੂੰ ਪਛਾਣ ਲਿਆ, ਕਹਿੰਦੇ ਭਾਈ, ਕਿਹਾ ਭਾਈ ਸਾਹਿਬ ਤੁਸੀਂ ਆ ਜਾਓ, ਤੁਸੀਂ ਤਾਂ ਐਡੀ ਵੱਡੀ ਸੇਵਾ ਕਰਦੇ ਹੈ ਅਤੇ ਤੁਸੀਂ ਲਾਈਨ 'ਚ ਕਾਹਨੂੰ ਲੱਗੇ ਹੋਏ ਹੈ। ਅਤੇ ਬੜਾ ਮਨ ਨੂੰ ਦੂਆ ਹੋਇਆ ਵੀ ਜੇ ਅਸੀਂ ਕੋਈ ਚੰਗਾ ਉਪਰਾਲਾ ਕਰਦੇ ਹਾਂ ਤਾਂ ਉਹਦੀ ਸ਼ਲਾਘਾ ਵੀ ਹੁੰਦੀ ਹੈ। ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਸੋ ਪਰਮਾਤਮਾ ਸੇਵਾ ਆਪ ਹੀ ਲੈਂਦਾ ਹੈ, ਬੰਦਾ ਤਾਂ ਇੱਕ ਨਿਆਈ ਹੈ। ਸੋ ਉਹਨੇ ਡਿਊਟੀ ਲਾਈ ਹੋਈ ਹੈ ਸਾਡੀ ਅਤੇ ਕਰ ਰਹੇ ਹਾਂ।
ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਜੰਗਲਾਂ ਨੂੰ ਬਚਾਉਣਾ ਚਾਹੀਦਾ ਤੇ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ? ਕੀ ਕਹਿਣਾ ਚਾਹੁੰਦੇ ਹੋ, ਆਪਣੇ ਵੱਲ ਤੋਂ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਹੈ ਵੀ ਸਾਨੂੰ ਵਾਤਾਵਰਨ ਦੇ ਨਾਲ ਜੁੜਨਾ ਚਾਹੀਦਾ ਹੈ। ਜੇ ਜੰਗਲ ਬਚਣਗੇ, ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ ਕਿ ਕਰੋਨਾ ਜਿਹੀਆਂ ਭਿਆਨਕ ਬਿਮਾਰੀਆਂ ਆਈਆਂ ਤਾਂ ਆਪਾਂ ਆਕਸੀਜਨ ਨੂੰ ਕਿਸ ਤਰ੍ਹਾਂ ਤੜਪ ਰਹੇ ਤੇ, ਪਰ ਜੇ ਜੰਗਲਾਂ ਦੇ ਵਿੱਚ ਦਰਖਤ ਹੋਣਗੇ, ਹਰੇ ਭਰੇ ਹੋਣਗੇ, ਤੇ ਜਿਹੜੀ ਆਕਸੀਜਨ ਦੀ ਕਮੀ ਹੈ ਇਹ ਵੀ ਦੂਰ ਹੁੰਦੀ ਹੈ। ਉਹਦੇ ਨਾਲ ਜਿਹੜੇ ਜੰਗਲੀ ਜਾਨਵਰ ਹੈ ਜਾਂ ਪੰਛੀ ਹੈ, ਸਾਡੇ ਮਿੱਤਰ ਹੈ, ਇਹ ਕੁਦਰਤ ਦੀ ਇੱਕ ਦੇਣ ਹੈ, ਇਹਨੂੰ ਸਾਂਭਣ ਦੀ ਲੋੜ ਹੈ ਤਾਂ ਜੋ ਜੰਗਲਾਂ ਨੂੰ ਅੱਗ ਨਾ ਲਾਈ ਜਾ ਸਕੇ। ਅਤੇ ਬਾਕੀ ਜਿਹੜੀ ਇਹ ਰੋਕ ਹੈ, ਮੇਰਾ ਤਾਂ ਕਹਿਣ ਦਾ ਮਤਲਬ ਇਹ ਹੈ ਵੀ 50 ਸਾਲ ਬਾਅਦ ਜੰਗਲ ਪਰ ਰੋਕ ਲੱਗਣੀ ਚਾਹੀਦੀ ਹੈ, ਵੀ ਇੱਕ ਲੱਕੜੀ ਵੀ ਜੰਗਲ 'ਚੋਂ ਕੱਟ ਨਾ ਹੋਵੇ, ਤਾਂ ਜੋ ਜਿਹੜੇ ਸਾਡੇ ਪੁਰਾਤਨ ਦਰਖਤ ਹੈ ਜਿਹੜੇ ਅਲੋਪ ਹੁੰਦੇ ਜਾ ਰਹੇ ਹੈ ਉਹ ਬਚ ਸਕਣ।
ਇਹ ਸਨ ਸਾਡੇ ਨਾਲ ਹਰਪਾਲ ਸਿੰਘ ਪਾਲੀ, ਜਿਨ੍ਹਾਂ ਦੇ ਵੱਲੋਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਜੰਗਲ ਨੂੰ ਬਚਾਉਣ ਦੇ ਲਈ ਅਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਪੌਦੇ ਲਗਾਉਣ ਅਤੇ ਜੰਗਲੀ ਜੀਵ ਜੰਤੂਆਂ ਦੇ ਲਈ ਆਪਣੇ ਘਰਾਂ ਦੇ ਉੱਤੇ ਠੀਕਰੇ ਰੱਖ ਕੇ ਜਾਂ ਕਿਸੇ ਬਰਤਨ ਦੇ ਵਿੱਚ ਪਾਣੀ ਜ਼ਰੂਰ ਰੱਖਣ, ਤਾਂ ਜੋ ਇਹਨਾਂ ਜੰਗਲੀ ਜੀਵਾਂ ਦੀ ਪਿਆਸ ਬੁਝਾਈ ਜਾਵੇ। ਇੱਥੇ ਦੱਸ ਦਈਏ ਕਿ ਇਹ ਹਰਪਾਲ ਸਿੰਘ ਪਾਲੀ ਦੇ ਵੱਲੋਂ ਇਹ ਟੈਂਕਰ ਦੇ ਨਾਲ ਪਾਣੀ ਜੰਗਲ ਦੇ ਵਿੱਚ ਪਾਇਆ ਜਾ ਰਿਹਾ ਤੇ ਉਹਨਾਂ ਨੇ ਆਪਣੇ ਨਿੱਜੀ ਖਰਚੇ ਦੇ ਉੱਤੇ ਹੀ ਇਹ ਇੱਕ ਟਰੈਕਟਰ ਲੈ ਕੇ ਇਹ ਜੰਗਲੀ ਏਰੀਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਵੱਡਾ ਜੰਗਲੀ ਏਰੀਆ ਹੈ, ਜਿਸ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਲਗਭਗ 25 ਦੇ ਕਰੀਬ ਇਹਨਾਂ ਨੇ ਜੰਗਲੀ ਜੀਵਾਂ ਦੀ ਪਿਆਸ ਬੁਝਾਉਣ ਦੇ ਲਈ ਹੋਦੀਆਂ ਬਣਾਈਆਂ ਹੋਈਆਂ ਹਨ ਅਤੇ ਇਹਨਾਂ ਹੋਦੀਆਂ ਦੇ ਵਿੱਚ ਰੂਟੀਨ ਦਾ ਪਾਣੀ ਪਾਇਆ ਜਾਂਦਾ ਹੈ ਅਤੇ ਇਹਨਾਂ ਜੰਗਲੀ ਜੇ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਦੇ ਵਿੱਚ ਇਹ ਜੰਗਲੀ ਜੀਵ ਆਉਂਦੇ ਹਨ ਤੇ ਆਪਣੀ ਪਿਆਸ ਬੁਝਾਉਂਦੇ ਹਨ। ਲੋੜ ਹੈ ਇਹੋ ਜਿਹੇ ਹਰਪਾਲ ਸਿੰਘ ਪਾਲੀ ਵਰਗੇ ਸਮਾਜ ਸੇਵੀ ਬਣਨ ਦੀ, ਤਾਂ ਜੋ ਇਹਨਾਂ ਜੰਗਲੀ ਜੀਵਾਂ ਦੀ ਅਸੀਂ ਰੱਖਿਆ ਕਰ ਪਾਈਏ। ਕੈਮਰਾਮੈਨ ਰੰਮੀ ਠਾਣੇ ਦੇ ਨਾਲ ਬਿਮਲ ਸੈਣੀ, Dainik Savera ਟੀਵੀ, ਨੂਰਪੁਰ ਬੇਦੀ।